ਹਾਏ, ਆਹ ਕੀ ਬਣ ਗਿਆ ਵਾ? ਇਹਦੀਆਂ ਰੋਟੀਆਂ ਮੈਂ ਕਿੱਦਾਂ ਬਣਾਉਂਗੀ? ਮੈਨੂੰ ਤੇ ਆਟਾ ਵੀ ਨਹੀਂ ਗੁੰਨਣਾ ਆਉਣ ਡਿਆ। ਜੇ ਇਹਨਾਂ ਨੇ ਮੈਨੂੰ ਕਹਿ ਤਾ ਰੋਟੀ ਲੈ ਕੇ ਆ, ਤੇ ਫਿਰ ਮੈਂ ਕੀ ਕਰੂੰਗੀ? ਉਦੋਂ ਤੇ ਮੈਂ ਫੁੱਲੀ ਫੁੱਲੀ ਨੇ ਇਹਨਾਂ ਨੂੰ ਕਹਿ ਤਾ ਕਿ ਮੈਂ YouTube ਤੇ ਵੇਖ ਕੇ ਬਣਾ ਲੈਨੀ ਆ, ਸਬਜ਼ੀ ਦਾ ਤੇ ਮੈਂ ਸਾਰ ਦੂੰਗੀ, ਹੁਣ ਆਟੇ ਦਾ ਮੈਂ ਕੀ ਕਰਾਂ? ਹੋਰ ਪਾਣੀ ਪਾ ਕੇ ਵੇਖਾਂ। ਹਾਏ, ਆਹ ਤੇ ਜ਼ਿਆਦਾ ਪਤਲਾ ਹੋ ਗਿਆ ਵਾ।
ਉਹ ਮਾਤਾ, ਸਿਰ ਫੜ ਕੇ ਬੈਠੀ ਆ ਤੇ ਮੇਰੇ ਵੀ ਸਿਰ ਪੀੜ ਹੋਣ ਡਈ ਆ, ਤੇ ਚਾਹ ਨਹੀਂ ਬਣਾਈ ਘੁੱਟ?
ਵੇ ਭਰਾਵਾ, ਬੜੀ ਹੋਣ ਡਈ।
ਮੈਂ ਕਹਿ ਕੇ ਵੀ ਗਿਆ ਸੀ।
ਚਾਹ ਪੀ ਲਾ ਜਾ ਕੇ, ਬਣਾਈ ਆ ਉਹਨੇ।
ਤੇ ਬਣਾਈ ਆ ਤੇ ਪਾ ਕੇ ਲਿਆ ਦੇ ਤੂੰ।
ਨਹੀਂ, ਬਣੀ ਆ, ਪੀ ਲਾ ਜਾ ਕੇ, ਫੜਾ ਦੇ ਉਹਨੂੰ, ਕਹਿ ਮੈਨੂੰ ਤੇ ਉਹਨੇ ਚਾਹ ਪਿਆਲਤੀ ਆਉਂਦੀ ਨੂੰ।
ਕਿਉਂ, ਕੀ ਕਹਿੰਦੀ ਆ?
ਕਹਿਣਾ ਕੀ ਆ?
ਹਾਂ।
ਮੈਂ ਵੀ ਤੇਰੇ ਵਾਂਗੂ ਘੁੱਟ ਚਾਹ ਬਣਾਉਣ ਨੂੰ ਹੀ ਕਿਹਾ ਸੀ।
ਆਹੋ।
ਗਾੜੀ ਬੱਤੀ ਬੱਤੀ ਗੱਲਾਂ ਕੀਤੀਆਂ ਵਾ।
ਦੱਸ, ਸਵੇਰ ਦੀ ਤੇ ਘਰ ਵਾ ਤੇ ਬੱਤੀ ਬੱਤੀ ਗੱਲਾਂ ਕਰਨ ਦੀ ਕੀ ਲੋੜ ਸੀ?
ਸਾੜਾ ਤੇ ਹੈ ਹੋਈ ਆ ਵੀ ਮੈਨੂੰ ਘਰ ਛੱਡ ਕੇ ਗਏ ਆ। ਤੇ ਬੈਠਾ ਤੇ ਜਾਣ ਨਹੀਂ ਡਿਆ ਉੱਥੇ, ਤੇ ਜਾਣਾ ਕਿੱਦਾਂ ਸੀ ਭਲਾ?
ਮੈਂ ਵੀ ਤੈਨੂੰ ਆਖਿਆ ਸੀ ਨਾ ਵੀ ਜੇ ਤੇਰਾ ਨਹੀਂ ਜੀ ਕਰਦਾ ਤੇ ਰਹਿਣ ਦੇ ਉਹਨੂੰ। ਮੌਕੇ ਤੇ ਮੁੜ ਕੇ ਉਹਨੂੰ ਤੂੰ ਤਿਆਰ ਕਰ ਲਿਆ ਉਹਨੂੰ।
ਵੇ ਤੂੰ ਹੀ ਕਿਹਾ ਸੀ।
ਉਹ ਮੈਂ ਤੇ ਮਾੜਾ ਜਿਹਾ ਤੈਨੂੰ ਕਿਹਾ ਤੇ ਤੂੰ ਆਂਦੀ ਵੀ ਚੱਲ ਨਾਲ ਹੀ ਲੈ ਜੰਨੇ ਆ।
ਉਹ ਤੇ ਸੜੀ ਫਿਰਨ ਡਈ, ਉਹ ਸੁੱਟੀ ਉਹ ਫਿਰ ਮੈਂ ਇੱਕ ਬੁਸ਼ਕਣ ਡਈ ਹੋਣੀ ਸੀ ਇੱਥੇ ਕਿਤੇ ਹੁਣ।
ਚਪੇੜ ਮਾਰਤੀ ਉਹਦੇ ਤੂੰ?
ਤੇ ਮਾਰਨੀ ਨਹੀਂ ਸੀ ਫਿਰ?
ਉਹ ਮਾਤਾ, ਤੂੰ ਵੀ ਹੱਦ ਹੀ ਕਰਨੀ ਆ, ਦੱਸ। ਤੂੰ ਵੀ ਮੂੰਹ ਨਾਲ ਸਮਝਾ ਲੈਂਦੀ ਹਾਂ।
ਬਥੇਰਾ ਸਮਝਾਉਣ ਡਈ ਸੀ ਮੂੰਹ ਨਾਲ, ਗਾੜੀਓਂ ਚਪੜ ਚਪੜ ਕਰਨੋਂ ਹਟਦੀ ਨਹੀਂ ਸੀ। ਫੇਰ ਮੈਨੂੰ ਹਾਰ ਕੇ ਖਿਝ ਚੜ ਗਈ ਵੀ ਅੱਗੇ ਹੀ ਖਿਜੇ ਖਪੇ ਆਏ ਆ, ਸਿਰ ਪੀੜ ਹੋਣ ਡਈ ਤੇ ਘੁੱਟ ਚਾਹ ਬਣਾਉਣ ਨੂੰ ਹੀ ਕਹਿ ਤਾ।
ਚੱਲ ਤੂੰ ਚਪੇੜ ਨਹੀਂ ਸੀ ਨਾ ਮਾਰਨੀ, ਫੇਰ ਮੁੜ ਕੇ ਰੌਲਾ ਪਾ ਪਾ
ਲਵਲੀ, ਤੇਰੀਆਂ ਇਹੋ ਗੱਲਾਂ ਜਿਹੜੀਆਂ ਵਾ ਨਾ, ਇਹਨਾਂ ਨੇ ਭੂਏ ਚੜਾਈ ਆ।
ਉਹ ਲੋਕਾਂ ਨੂੰ ਮੁੜ ਕੇ ਰੌਲਾ ਪਾ ਪਾ ਦੱਸੂ, ਫੇਰ ਚੰਗੀ ਰਹੇਂਗੀ?
ਇਹੋ ਕੰਮ ਜੇ ਤੂੰ ਕੀਤਾ ਹੁੰਦਾ ਨਾ, ਤੇ ਮੈਨੂੰ ਹੱਥ ਚੁੱਕਣ ਦੀ ਲੋੜ ਹੀ ਨਹੀਂ ਸੀ ਪੈਣੀ।
ਉਹ ਮੈਂ ਕਹਿਣ ਡਿਆ ਵਾਂ ਵੀ ਚੱਲ ਕੰਮ ਧੰਦਾ ਕਰਦੀ ਆ ਨਾ ਸਾਰਾ, ਤੇ ਕਰਦੀ ਰਵੇ ਉਹ।
ਵੇ ਕੰਮ ਧੰਦੇ ਨੂੰ ਕੀ ਆ? ਜਦੋਂ ਇਹ ਆਈ ਨਹੀਂ ਉਦੋਂ ਕੀ ਗੱਲ, ਕੰਮ ਨਹੀਂ ਹੁੰਦਾ ਸਾਡਾ?
ਉਹ ਹੁੰਦਾ ਤੇ ਮਾਤਾ ਹੈਗਾ ਸੀ, ਲਾਗੇ ਗਵਾਂਢ ਤਾਂ ਤੈਨੂੰ ਪਤਾ ਹੀ ਆ ਨਾ, ਜੇ ਉਹਨਾਂ ਤੱਕ ਗੱਲ ਪਹੁੰਚ ਗਈ ਨਾ ਤੇ ਉਹਨਾਂ ਨੇ ਕਹਿਣਾ ਵੀ ਚੰਗਾ ਹੋਇਆ ਨਾ ਘਰ
ਵੇ ਉਹਨਾਂ ਦਾ ਹੀ ਬੇੜਾ ਗਰਕਿਆ ਵਾ।
ਆਹ।
ਉਹਨਾਂ ਨੇ ਮਗਰੋਂ ਉਹਨੂੰ ਪਾਣ ਚੜਾਈ ਆ, ਚੁੱਕਣਾ ਦਿੱਤੀ ਆ, ਤਾਂ ਹੀ ਡਈ ਆ।
ਨਹੀਂ ਬਣਾ ਕੇ ਦਿੰਦੀ ਤੇ ਤੂੰ ਆਪ ਬਣਾ ਲੈਂਦੀ, ਤੇ ਬਾਅਦ ਚ ਮੈਨੂੰ ਦੱਸਦੀ ਵੀ ਇਹਨੇ ਚਾਹ ਨਹੀਂ ਬਣਾ ਕੇ ਦਿੱਤੀ, ਤੇ ਮੈਂ ਆਪੇ ਪੁੱਛ ਲੈਂਦਾ।
ਪੁੱਛਣਾ ਜੇ ਤੂੰ ਲਵਲੀ ਪੁੱਛਣ ਜੋਗਾ ਹੋਵੇਂ ਨਾ, ਤੇ ਇੱਥੋਂ ਤੱਕ ਕੰਮ ਪਹੁੰਚੇ ਹੀ ਨਾ। ਹੁਣ ਤੋਂ ਹੀ ਉਹ ਮੈਨੂੰ ਝਾੜ ਝਾੜ ਕੇ ਮਾਰਨ ਡਈ ਆ, ਤੇ ਗਾਂਹ ਗਾਂਹ ਕੀ ਬਣਨਾ ਅਜੇ।
ਹੁਣ ਅੰਦਰ ਹੀ ਆ?
ਅੰਦਰੇ ਹੀ ਆ ਕੇ ਡਈ ਹੋਣੀ ਆ ਉੱਥੇ, ਦੱਸ ਦੂਗੀ ਹੁਣ ਤੈਨੂੰ ਵੀ ਆਹ ਹੋਇਆ ਤੇ ਉਹ ਹੋਇਆ।
ਤੂੰ ਵੀ ਹੱਦ ਹੀ ਕਰਨੀ ਆ, ਮੈਂ ਪੁੱਛਣਾ ਭਲਾ ਜਾ ਕੇ।
ਜਾ, ਜਾ, ਜਾ ਕੇ ਦੇ ਪਾਣੀ ਪੂਣੀ ਉਹਨੂੰ ਜਾ ਕੇ, ਕਰ ਲਾ ਸੇਵਾ ਉਹਦੀ ਜਿੰਨੀ ਹੁੰਦੀ ਆ ਜਾ ਕੇ। ਕਿੱਡੀ ਛੇਤੀ ਗਿਆ ਵਾ, ਪੁੱਛਦਾ ਵਾ ਮੈਂ ਉਹਨੂੰ ਜਾ ਕੇ, ਕਿੱਡੇ ਉਹਦੇ ਫੁੱਲ ਝੜ ਚੱਲੇ ਆ। ਚਾਹੀਦਾ ਤੇ ਤੈਨੂੰ ਹੀ ਇਹ ਕੰਮ ਕਰਨਾ, ਤੂੰ ਤੇ ਹੈ ਹੀ ਨਹੀਂ ਇੰਨੇ ਜੋਗਾ, ਤੇ ਮੈਨੂੰ ਤੇ ਫਿਰ ਹੁਣ ਇਹੋ ਕੰਮ ਹੀ ਕਰਨਾ ਪੈਣਾ ਵਾ। ਮੇਰੇ ਕੋਲ ਜੋ ਹੋਊਗਾ ਨਾ, ਤੇ ਮੈਂ ਇਹੋ ਜਿਹਾ ਹੀ ਕਰਨਾ ਵਾ ਹੁਣ। ਇਹਨੂੰ ਸਿਰ ਪਈ ਨੂੰ ਮੈਂ ਏਦਾਂ ਹੀ ਲਾਉਣਾ ਵਾ ਹੁਣ।
ਉਹ ਤੂੰ ਕੱਲ ਹੀ ਰੋਣ ਡਈ ਹੁਣ, ਤੈਨੂੰ ਕੀ ਹੋ ਗਿਆ ਵਾ? ਮੰਮੀ ਕਹਿਣ ਡਈ ਵੀ ਚਾਹ ਨਹੀਂ ਬਣਾ ਕੇ ਦਿੱਤੀ।
ਆ ਵੇਖ ਲਓ ਨਤੀਜੇ।
ਉਹ ਮੈਂ ਤੈਨੂੰ ਕਹਿਣ ਡਿਆ ਵੀ ਤੂੰ ਕਾਹਲੀ ਚਪੇੜ ਮਾਰਨੀ ਸੀ, ਦੱਸ ਵੀ ਤੂੰ ਆਪ ਬਣਾ ਲੈਂਦੀ।
ਪਹਿਲਾਂ ਤੁਸੀਂ ਸਵੇਰੇ ਮੇਰੀ ਕਿੰਨੀ ਬੇਇੱਜ਼ਤੀ ਕੀਤੀ ਜਦੋਂ ਤੁਸੀਂ ਨਾਲ ਨਹੀਂ ਖੜਿਆ।
ਉਹ ਜਦੋਂ ਮੈਂ ਤੈਨੂੰ ਕਿਹਾ ਸੀ ਵੀ ਤੂੰ ਘਰੇ ਰਹਿ, ਤੂੰ ਵੀ ਝੱਟ ਦਿੱਤੀ ਹਾਂ ਕਰਤੀ ਉਹਨੂੰ ਵੀ ਚੱਲ ਮੈਂ ਤਿਆਰ ਹੋ ਜਾਨੀ।
ਉਲਟਾ ਆ ਕੇ ਤੇ ਫੇਰ ਮੇਰੇ ਦੁਆਲੇ ਹੋਂਦੇ ਆ। ਮੈਨੂੰ ਵੀ ਤਾਂ ਗੁੱਸਾ ਸੀ ਕਿ ਮੈਨੂੰ ਨਾਲ ਨਹੀਂ ਖੜਿਆ ਹੈਗਾ।
ਤੇ ਤੂੰ ਹੀ ਨਾ ਹਾਂ ਗਾੜੀਓਂ ਬੋਲਦੀ, ਜੇ ਉਹ ਬੋਲਣ ਡਈ ਤੇ ਤੂੰ ਹੀ ਚੁੱਪ ਕੀਤੀ ਰਹਿੰਦੀ ਵੀ ਆਪੇ ਮੰਮੀ ਬਣਾ ਲਓ।
ਮੈਂ ਤਾਂ ਕੁਛ ਵੀ ਨਹੀਂ ਕਿਹਾ। ਆਪ ਮੈਂ ਤਾਂ ਕੁਛ ਵੀ ਨਹੀਂ ਕਿਹਾ, ਮੇਰੀਆਂ ਗੱਲਾਂ ਰੜਕਦੀਆਂ ਬਸ ਤੁਹਾਨੂੰ।
ਗਾੜੀਓਂ ਆਡੇ ਲੈਂਦੀ ਹੋਣੀ ਆ ਤੇ ਫਿਰ ਉਹਨੇ ਸੁੱਟਤੀ ਇੱਕ।
ਤੁਸੀਂ ਤੇ ਕਹਿੰਦੇ ਆ ਕਿ ਇਹ ਕੁਛ ਬੋਲੇ ਹੀ ਨਾ ਘਰ ਦੇ ਵਿੱਚ, ਚੁੱਪ ਹੀ ਕੀਤੀ ਰਵੇ, ਗੂੰਗੀ ਹੋ ਜੇ। ਹੁਣ ਅਕਸਰ ਕੇ ਗੱਲ ਦਾ ਤਾਂ ਜਵਾਬ ਦੇਣਾ ਹੁੰਦਾ ਵਾ।
ਓਏ ਉਹ ਤੂੰ ਕਹਿ ਕੇ ਚੱਲ ਜਾਂਦੀ ਹਾਂ ਵੀ ਤੁਸੀਂ ਮੈਨੂੰ ਖੜਿਆ ਨਹੀਂ ਤੇ ਆਪੇ ਚਾਹ ਬਣਾ ਲਓ। ਤੇ ਚੱਲ ਕੋਈ ਗੱਲ ਨਹੀਂ, ਉਹਦਾ ਵੀ ਗੁੱਸਾ ਸੀ, ਉਹਨੂੰ ਵੀ ਠੰਡਾ ਹੋ ਜਾਂਦਾ।
ਤੇ ਇੰਨੀ ਗੱਲ ਕਹੀ ਆ ਮੈਂ, ਮੈਂ ਹੋਰ ਵੱਧ ਕੀ ਕਹਿ ਤਾ?
ਉਹ ਮੈਨੂੰ ਪਤਾ ਵਾ ਗਾੜੀਓਂ ਤੂੰ ਲੜਦੀ ਹੋਣੀ ਉਹਨਾਂ।
ਮੈਂ ਨਹੀਂ ਲੜੀ ਕਿਸੇ ਦੇ ਨਾਲ ਵੀ, ਠੀਕ ਵਾ ਨਾ?
ਹਾਂ।
ਬਸ ਆ ਕੇ ਤੇ ਹੁਣ ਮੇਰੇ ਦੁਆਲੇ ਹੋ ਗਏ ਉਲਟਾ ਫੇਰ ਤੁਸੀਂ।
ਮੈਂ ਆਖਿਆ ਵੀ ਚੱਲ ਖਜੇ ਖਬੇ ਉੱਥੋਂ ਆਏ ਆ ਤੇ ਚੱਲ ਚਾਹ ਪੀਆਂਗੇ ਘੁੱਟ। ਉਹ ਬਾਹਰ ਬੈਠੀ ਆ ਤੇ ਤੂੰ ਅੰਦਰ ਬੈਠੀ ਰਹਿ।
ਤੁਹਾਨੂੰ ਤਾਂ ਮੈਂ ਵੀ ਨਹੀਂ ਨਾ ਚੰਗੀ ਲੱਗਦੀ।
ਹਾਂ।
ਤੁਹਾਨੂੰ ਵੀ ਬਸ ਮਾਤਾ ਹੀ ਚੰਗੀ ਲੱਗਦੀ ਵੀ ਉਹੀ ਠੀਕ ਵਾ।
ਮੇਰੀ ਸੁਣ ਗੱਲ, ਉਹਦੇ ਚਪੇੜ ਮਾਰਦਾ ਫੇਰ ਖੁਸ਼ ਹੋ ਜਾਏਂਗੀ ਤੂੰ।
ਤੁਸੀਂ ਵੀ ਨਾ ਬਸ ਮਾਤਾ ਦੇ ਹੋਏ ਮਰ ਚੱਲੇ, ਉਹ ਤੁਹਾਨੂੰ ਚੰਗੀ ਲੱਗਦੀ ਆ।
ਤੇ ਉਹਨੂੰ ਫਿਰ ਬਾਹਰ ਕੱਢ ਦਿੰਨੇ ਆ।
ਇਹੋ ਹੀ ਤੇ ਇਹ ਚਾਹੁੰਦੀ ਆ ਵੀ ਤੂੰ ਮੈਨੂੰ ਬਾਹਰ ਕੱਢੇ, ਹੋਰ ਨਹੀਂ ਕੀ ਗੱਲ ਕੋਈ ਵੀ। ਤੇ ਤੂੰ ਏਦਾਂ ਕਰ ਵੀ ਮੈਨੂੰ ਬਾਹਰ ਛੱਡ ਹੀ ਆ ਕਿਤੇ।
ਮੰਮੀ, ਇਹ ਮੇਰੀ ਗੱਲ ਵੇਖੋ ਪਹਿਲਾਂ, ਕਿੱਦਾਂ ਤੁਸੀਂ ਲਾਸ਼ਾਂ ਪਾਈਆਂ ਵਾ।
ਉਹ ਮੈਂ ਵੀ ਤੈਨੂੰ ਆਖਿਆ ਸੀ ਚਪੇੜ ਨਾ ਮਾਰਦੀ ਉਹਦੇ ਤੂੰ।
ਇਹ ਐਸੇ ਵਾਇਆ ਜੋਗੀ ਆ ਇਹ।
ਕੋਈ ਦਿਨ ਸੁੱਕਾ ਵੀ ਲੰਘਣ ਦਿਆ ਕਰੋ।
ਨਹੀਂ, ਹੁਣ ਮੈਨੂੰ ਇਹ ਦੱਸ ਵੀ ਤੇਰੇ ਹੁੰਦਿਆਂ ਚੁੱਪ ਕੀਤੀ ਐ ਇੱਕ ਮਿੰਟ ਵੀ?
ਮੈਂ ਤੈਨੂੰ ਕਹਿਣ ਡਿਆ ਵਾਂ ਵੀ ਤੂੰ ਨਹੀਂ ਬਣਾ ਕੇ ਦੇਣੀ ਤੇ ਨਾ ਬਣਾ ਕੇ ਦਿੰਦੀ, ਆਪੇ ਬਣਾ ਦੇਣੀ ਚਾਹ।
ਏਦਾਂ ਹੀ ਬੋਲੀ ਜਾਂਦੀ ਸੀ।
ਤੇ ਮੈਂ ਵੀ ਇੰਨੀ ਗੱਲ ਹੀ ਕਹੀ ਸੀ, ਮੈਂ ਕੀ ਕਹਿ ਦਿੱਤਾ ਵਾ ਦੱਸੋ? ਤੁਸੀਂ ਬਸ ਇੱਕੇ ਪਾਸੇ ਹੋ ਗਏ ਆ।
ਬੋਲਣੋਂ ਤੇ ਅਜੇ ਨਹੀਂ ਹਟਣ ਡਈ ਏ। ਜ਼ਬਾਨ ਵੇਖ ਲੈ ਇਹਦੀ ਕਿੱਦਾਂ ਚੱਲਦੀ ਇਹਦੀ, ਆਪਣੀ ਗਲਤੀ ਤੇ ਮੰਨਦੀ ਨੀ ਗੀ।
ਉਹ ਮੰਨ ਲਾ ਤੂੰ ਗਲਤੀ ਮੰਨ ਲਾ, ਇੱਕ ਜਣਾ ਹੀ ਲਿਖ ਜਾ ਕਰੋ।
ਇਹ ਨਹੀਂ ਲਿਖਣ ਵਾਲੀ, ਇਹਨੂੰ ਇਹ ਹੀ ਓ ਵੀ ਇਹ ਮੇਰੇ ਮਗਰ ਲੱਗਣ ਬਸ, ਤੇ ਮੈਂ ਤਾਂ ਨਹੀਂ ਇਹ ਕੰਮ ਕਰਨੇ ਹੈਗੇ।
ਮੰਮੀ, ਮੈਂ ਨਹੀਂ ਇਹ ਸਭ ਕੁਝ ਚਾਹੁੰਦੀ ਹੈਗੀ ਆ, ਤੁਹਾਡੇ ਵਹਿਮ ਹੀ ਆ।
ਵੀ ਤੂੰ ਅਜੇ ਵੀ ਨਹੀਂ ਬੋਲਣੋਂ ਹਟਣ ਡਈ।
ਮੈਂ ਦੱਸੋ ਕੀ ਕਹਿੰਦੀ ਆ ਮੰਮੀ, ਤੁਸੀਂ ਕਿਉਂ ਇਦਾਂ ਕਰਨ ਦੇ ਆ ਵੀ?
ਲਵਲੀ, ਇਹਨੇ ਏਦਾਂ ਨਹੀਂ
ਉਹ ਮੰਮੀ ਰਹਿਣ ਦੇ, ਕਿੱਥੇ ਲੈ ਕੇ ਚੱਲੀ ਉਹਨੂੰ ਹੁਣ?
ਪਰਾਂ ਦਫਾ।
ਮੰਮੀ ਰਹਿਣ ਦੇ ਉਹਨੂੰ ਬਾਹਰ ਹੀ।
ਜਾ ਦਫਾ ਹੋ ਤੂੰ ਵੀ ਪਰੇ।
ਉਹ ਦੱਸ, ਅੱਗੇ ਤੂੰ ਉਹਦੇ ਚਪੇੜ ਮਾਰਤੀ ਤੇ ਹੁਣ ਅੰਦਰ ਧੂ ਦੇ ਉਹਨੂੰ।
ਮੰਮੀ ਤੁਸੀਂ ਕੀ ਕਰਨ ਦੇ ਆ? ਵੀ ਬੂਹਾ ਖੋਲੋ।
ਓਦਾਂ ਨਹੀਂ ਲੱਗਣਾ।
ਤੇ ਮਰ ਜੂਗੀ ਤੇ ਫਿਰ ਲਾ ਗਈ ਫਾਹੇ ਚੰਗਾ।
ਮੈਂ ਨਹੀਂ ਵੀ ਮਰ ਚੱਲੀ ਆ।
ਐਵੇਂ ਉਹ ਗੱਲ।
ਜਾ ਤੂੰ ਤਾਂ ਡੰਗਰਾਂ ਡੁੰਗਰਾਂ ਵੱਲ ਵੇਖ ਜਾ ਕੇ, ਮਰ ਜੂਗੀ ਤੇ ਮੈਂ ਵੇਖ ਲੂੰਗੀ।
ਉਹ ਕੱਢ ਦੇ ਉਹਨੂੰ ਬਾਹਰ, ਨਾ ਤਮਾਸ਼ਾ ਦੱਸ ਲੋਕਾਂ ਨੂੰ।
ਸਾਰਾ ਤਮਾਸ਼ਾ ਦੱਸਣਾ ਵਾ ਲੋਕਾਂ ਨੂੰ।
ਬੂਹਾ ਖੋਲੋ।
ਫੜਿਆ ਵਾ ਓਦਾਂ ਹੀ, ਇਹਨੇ ਏਦਾਂ ਹੀ ਖਾਣਾ ਵਾ, ਓਦਾਂ ਨਹੀਂ ਆਉਣਾ ਹੈ।
ਇੱਕ ਚਾਹ ਦੀ ਗੱਲ ਸੀ ਨਾ, ਤੂੰ ਹੀ ਬਣਾ ਲੈਂਦੀ ਹਾਂ।
ਤੂੰ ਚੁੱਪ ਕਰਨਾ ਵਾ ਕਿ ਨਹੀਂ?
ਮਾਰ ਦੇ ਫਿਰ ਉਹਨੂੰ ਚੰਗਾ।
ਮਾਰ ਦੇ।
ਮੰਮੀ, ਬੂਹਾ ਖੋਲੋ ਵੀ। ਆਇਆ ਹੀ, ਤੁਸੀਂ ਖੋਲ ਦੋ। ਹਾਂ।
ਪਤਾ ਨਹੀਂ ਕਿਹੜੇ ਕੰਮ ਕਰ ਛੱਡੇ ਆ ਮੈਂ। ਕਿਉਂ ਮੇਰੇ ਨਾਲ ਏਦਾਂ ਕਰਨ ਦੇ ਆ? ਮੰਮੀ, ਇੱਕ ਵਾਰੀ ਤੇ ਬੂਹਾ ਖੋਲ ਦੋ।
ਨੀ ਚੁੱਪ ਕਰਕੇ ਤੇ ਬਹਿ ਜਾ, ਹੁਣ ਨਹੀਂ ਕਿਸੇ ਨੇ ਖੋਲਣਾ ਬੂਹਾ।
ਮੰਮੀ, ਵੇਖ ਲਾ ਇੱਕੋ ਵਾਰੀ ਬਸ।
ਮੈਂ ਤੈਨੂੰ ਕਹਿ ਤਾ ਵੀ ਮੂੰਹ ਬੰਦ ਕਰ ਲਾ, ਗਵਾਂਢ ਨੂੰ ਨਾ ਸੁਣਾਈ। ਇੱਥੇ ਬਹਿ ਕੇ ਨਾ ਰੋ ਆਪਣੇ ਲੇਖਾਂ ਨੂੰ ਹੁਣ ਤੇ ਜਾਂ ਰੋ ਜੰਮਣ ਵਾਲਿਆਂ ਨੂੰ।
ਮੈਨੂੰ ਮਾਫ ਕਰ ਦਿਓ ਜੇ ਮੇਰੇ ਕੋਲ ਗਲਤੀ ਹੋ ਗਈ ਆ। ਕੋਈ ਨਹੀਂ ਬੂਹਾ ਖੋਲਣ ਡਿਆ ਵੀ, ਮੈਂ ਕੀ ਕਰਾਂ? ਇਹਨਾਂ ਨੂੰ ਵੀ ਕਿੰਨੀਆਂ ਆਵਾਜ਼ਾਂ ਦਿੱਤੀਆਂ ਵਾ ਵੀ ਕਿਤੇ ਤੁਸੀਂ ਖੋਲ ਦੋ, ਇਹਨਾਂ ਨੇ ਮੇਰੀ ਇੱਕ ਨਹੀਂ ਸੁਣੀ। ਹਾਏ ਰੱਬਾ, ਹਾਏ ਰੱਬਾ, ਤੂੰ ਕਿੱਦਾਂ ਦੇ ਦਿਨ ਵਿਖਾਉਣ ਡਿਆ ਮੈਨੂੰ। ਮੇਰੀ ਕਿਸਮਤ 'ਚ ਇਹੋ ਕੁਛ ਰਹਿ ਗਿਆ ਸੀ। ਮਾਏ, ਜੇ ਕਿਤੇ ਤੂੰ ਹੀ ਹੁੰਦੀ ਓ, ਤੂੰ ਹੀ ਆਪਣੇ ਧੀ ਦੇ ਦੁੱਖ ਸੁਣ ਲੈਨੀ ਵੀ ਤੇਰੀ ਧੀ ਨਾਲ ਕੀ ਕੁਛ ਬਣਨ ਡਿਆ ਇੱਥੇ। ਤੂੰ ਵੀ ਟਾਈਮ ਨਾਲ ਤੁਰ ਗਈ ਆ, ਤੂੰ ਵੀ ਤਾਂ ਹੀ ਚਲ ਗਈ ਆ ਵੀ ਇਹ ਕੁਛ ਤੂੰ ਨਹੀਂ ਸੀ ਵੇਖਣਾ। ਕਿੱਦਾਂ ਦੇ ਲੇਖ ਲਿਖ ਛੱਡੇ ਮੇਰੇ ਰੱਬਾ। ਧੀਆਂ ਦੇ ਲੇਖ ਜੇ ਲਿਖਣੇ ਆ ਨਾ ਤੇ ਚੰਗੇ ਹੀ ਲਿਖੀਂ, ਏਦਾਂ ਦੇ ਨਾ ਲਿਖੀਂ ਜਿੱਦਾਂ ਦੇ ਮੇਰੇ ਲਿਖਤੇ ਈ ਓ।
ਤੇ ਮੰਮੀ ਆਟਾ ਗੁੰਨ ਕੇ ਗਏ ਸੀ, ਉਹ ਤੇ ਖਤਮ ਹੋ ਗਿਆ ਵਾ, ਹੁਣ ਮੈਨੂੰ ਆਪੇ ਹੀ ਗੁੰਨਣਾ ਪੈਣਾ। ਕੀ ਕਰਾਂ ਮੈਂ? ਹਾਏ, ਆਹ ਕੀ ਹੋ ਗਿਆ ਵਾ? ਆਹ ਕੀ ਬਣ ਗਿਆ ਵਾ? ਇਹਦੀਆਂ ਰੋਟੀਆਂ ਮੈਂ ਕਿੱਦਾਂ ਬਣਾਉਂਗੀ? ਮੈਨੂੰ ਤੇ ਆਟਾ ਵੀ ਨਹੀਂ ਗੁੰਨਣਾ ਆਉਣ ਡਿਆ। ਜੇ ਇਹਨਾਂ ਨੇ ਮੈਨੂੰ ਕਹਿ ਤਾ ਰੋਟੀ ਲੈ ਕੇ ਆ, ਤੇ ਫਿਰ ਮੈਂ ਕੀ ਕਰੂੰਗੀ? ਉਦੋਂ ਤੇ ਮੈਂ ਫੁੱਲੀ ਫੁੱਲੀ ਨੇ ਇਹਨਾਂ ਨੂੰ ਕਹਿ ਤਾ ਕਿ ਮੈਂ YouTube ਤੇ ਵੇਖ ਕੇ ਬਣਾ ਲੈਨੀ ਆ, ਸਬਜ਼ੀ ਦਾ ਤੇ ਮੈਂ ਸਾਰ ਦੂੰਗੀ, ਹੁਣ ਆਟੇ ਦਾ ਮੈਂ ਕੀ ਕਰਾਂ? ਹੋਰ ਪਾਣੀ ਪਾ ਕੇ ਵੇਖਾਂ। ਹਾਏ, ਆਹ ਤੇ ਜ਼ਿਆਦਾ ਪਤਲਾ ਹੋ ਗਿਆ ਵਾ। ਕਿੱਦਾਂ ਬਣੂਗਾ? ਇਹਦੇ ਤੇ ਪੇੜਾ ਵੀ ਨਹੀਂ ਬਣਨਾ। ਹਾਏ, ਹੱਥਾਂ ਨੂੰ ਲੱਗਦਾ ਜਾਣ ਡਿਆ ਸਾਰਾ ਹੀ। ਹੁਣ ਮੈਂ ਕੀ ਕਰਾਂ, ਮੈਨੂੰ ਕੁਝ ਨਹੀਂ ਸਮਝ ਆਉਣ ਡਈ। ਮੰਮੀ ਵੀ ਨਾ ਜਾ ਕੇ ਹੀ ਬਹਿ ਗਏ ਆ, ਇੰਨਾ ਨਹੀਂ ਕਿ ਚੱਲ ਮੈਂ ਘਰ ਚੱਲ ਜਾਂ, ਮੇਰੀ ਨੂੰਹ ਕੱਲੀ ਕੰਮ ਕਰਦੀ ਹੋਊਗੀ। ਕਰਾਂ, ਪਿੰਡ ਵਾਲੀ ਮੰਮੀ ਨੂੰ ਨਾ ਫੋਨ ਕਰਾਂ, ਉਹਨਾਂ ਨੂੰ ਪੁੱਛ ਲੈਨੀ ਆ ਕਿ ਆਟੇ ਵਿੱਚ ਕਿੰਨਾ ਕੁ ਪਾਣੀ ਪਾਈਦਾ ਵਾ, ਆਪੇ ਉਹਨਾਂ ਨੇ ਮੈਨੂੰ ਦੱਸ ਹੀ ਦੇਣਾ ਵਾ। ਤੇ ਮੰਮੀ ਦੇ ਵੇਖ ਲਓ, ਨਾ ਫੋਨ ਕਰਕੇ ਪੁੱਛਿਆ ਵਾ ਕਿ ਸੰਦੀਪ ਕੀ ਹਾਲ ਚਾਲ ਵਾ, ਕੰਮ ਕੁਮ ਹੋ ਜਾਂਦਾ ਕਿ ਨਹੀਂ ਹੋ ਜਾਂਦਾ। ਉੱਥੇ ਜਾ ਕੇ ਹੀ ਬਹਿ ਗਏ ਆ, ਕਹਿੰਦੇ ਨੇ ਆਪੇ ਕਰੂਗੀ ਕੰਮ। ਹੁਣ ਮੈਂ ਕੀ ਕਰਾਂ, ਇੱਦਾਂ ਹੀ ਰਹਿਣ ਦਿੰਨੀ ਆ ਤੇ ਮੰਮੀ ਨੂੰ ਫੋਨ ਲਾ ਕੇ ਪਹਿਲਾਂ ਪੁੱਛ ਲੈਨੀ ਆ। ਚੱਲ, ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਮੰਮੀ ਨਾਲ ਗੱਲ ਕਰ ਲੈਨੀ ਆ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ ਹਾਂਜੀ, ਵਧੀਆ। ਨਹੀਂ, ਸਾਰੇ ਠੀਕ ਠਾਕ ਵਾ। ਦੋਹਰੇ ਮੰਮੀ, ਕੀ ਫੋਨ ਲਾਉਣਾ ਸੀ ਤੁਹਾਨੂੰ ਮੈਂ। ਮੈਂ ਨਾ ਆਟਾ ਗੁੰਨਣ ਡਈ ਸੀ ਤੇ ਮੈਨੂੰ ਪਤਾ ਨਹੀਂ ਲੱਗਣ ਡਿਆ ਪਾਣੀ ਕਿੰਨਾ ਕੁ ਪਾਉਣਾ ਵਿੱਚ। ਹਾਂਜੀ। ਅੱਛਾ, ਏਦਾਂ ਕਰਨਾ ਸੀ। ਮੈਂ ਤੇ ਮੰਮੀ ਸਾਰਾ ਪਾਣੀ ਪਾਤਾ ਇੱਕੋ ਵਾਰੀ। ਉਹ ਤੇ ਕੜਾਹ ਜਿਹਾ ਬਣ, ਮੰਮੀ ਥੋੜਾ ਥੋੜਾ ਪਾਉਣਾ ਸੀ, ਮੈਂ ਤੇ ਇੱਕੋ ਵਾਰੀ ਸਾਰਾ ਪਾਣੀ ਪਾ ਦਿੱਤਾ। ਹਾਂਜੀ। ਚਲੋ ਮੈਂ ਨਾ ਏਦਾਂ ਕਰਦੀ ਆ, ਇਹਨੂੰ ਸੁੱਟ ਦਿੰਨੀ ਆ ਤੇ ਹੋਰ ਗੁੰਨ ਲੈਨੀ ਆ। ਮੰਮੀ, ਬਾਹਰੋਂ ਕਿੰਨੀ ਕੁ ਵਾਰ ਮੰਗਾਵਾਂ ਮੈਂ? ਦੋ ਵਾਰੀ ਤੇ ਮੈਂ ਅੱਗੇ ਮੰਗਾ ਲਈ ਆ। ਜੇ ਇਹਨਾਂ ਨੂੰ ਪਤਾ ਲੱਗ ਗਿਆ, ਇਹਨਾਂ ਤੇ ਮੈਨੂੰ ਗੁੱਸੇ ਹੋਣਾ ਵਾ। ਮੈਂ ਤਾਂ ਸਗੋਂ ਬਹਾਨਾ ਲਾਇਆ ਸੀ ਇਹਨਾਂ ਨੂੰ ਕਿ ਮੈਂ YouTube ਤੇ ਵੇਖ ਕੇ ਬਣਾਈ ਆ। ਹਾਂਜੀ। ਚਲੋ ਠੀਕ ਆ ਮੰਮੀ, ਕੋਈ ਗੱਲ ਨਹੀਂ, ਮੈਂ ਹੋਰ ਗੁੰਨ ਕੇ ਵੇਖ ਲੈਨੀ ਆ, ਜੇ ਤੇ ਗੁੱਝ ਜੂਗਾ ਤੇ। ਚਲੋ ਠੀਕ ਆ। ਲੈ, ਮੇਰਾ ਵੀ ਨਾ ਕੁਝ ਹਾਲ ਨਹੀਂ ਆ। ਪਹਿਲਾਂ ਹੀ ਮੰਮੀ ਨੂੰ ਫੋਨ ਲਾ ਕੇ ਪੁੱਛ ਲੈਂਦੀ ਤੇ ਮੰਮੀ ਨੇ ਦੱਸ ਦੇਣਾ ਸੀ ਮੈਨੂੰ। ਆਹ ਇਹਦਾ ਹੁਣ ਮੈਂ ਕੀ ਕਰਾਂ, ਆਟੇ ਦਾ ਸੁੱਟ ਦਿੰਨੀ ਆ।
ਸੰਦੀਪ।
ਲੈ, ਤੁਸੀਂ ਆ ਹੀ ਗਏ ਹਵੇਲੀ ਵੱਲੋਂ, ਮੈਂ ਉਧਰ ਹੀ ਚੱਲੀ ਸੀ।
ਕਿੱਥੇ ਲੈ ਕੇ ਚੱਲੀ ਏ?
ਇਹ ਨਾ ਆਟਾ ਖਰਾਬ ਹੋਇਆ ਵਾ।
ਅੱਛਾ।
ਤੇ ਮੇਰਾ ਇਰਾਦਾ ਸੀ ਕਿ ਚੱਲ ਮੈਂ ਤੁਹਾਨੂੰ ਫੜਾ ਆਉਂਦੀ ਇੱਥੇ ਹਵੇਲੀ, ਤੇ ਤੁਸੀਂ ਆ ਹੀ ਗਏ ਆ।
ਉਹ ਮੈਂ ਤਾਂ ਕੰਮ ਨਿਬੇੜ ਆਇਆ ਸਾਰਾ, ਕੋਈ ਗੱਲ ਨਹੀਂ।
ਇਹਦੇ ਵਿੱਚ ਨਾ ਸੁੰਡੀਆਂ ਜਿਹੀਆਂ ਨਿਕਲੀਆਂ ਸੀ ਤੇ ਮੇਰਾ ਜੀ ਨਹੀਂ ਕਰਨ ਡਿਆ ਗੁੰਨਣ ਨੂੰ।
ਚੱਲ ਸੁੱਟ ਦਾਂਗੇ ਸਵੇਰੇ, ਇੱਥੇ ਰੱਖ ਲਾਂਗੇ ਪਾ ਕੇ ਲਿਫਾਫੇ 'ਚ। ਆਟਾ ਖਰਾਬ ਹੀ, ਤੂੰ ਤਾਂ ਪਾਣੀ ਪਾਤਾ ਇਹਦੇ ਵਿੱਚ।
ਉਹ ਤੇ ਮੈਂ ਤੁਹਾਨੂੰ ਦੱਸਣ ਡਈ ਆ, ਮੈਂ ਗੁੰਨਣ ਹੀ ਲੱਗੀ ਸੀ ਤੇ ਵਿੱਚ ਸੁੰਡੀਆਂ ਨਿਕਲ ਆਈਆਂ।
ਮੈਨੂੰ ਤਾਂ ਪਾਣੀ ਵੱਧ ਪੈ ਗਿਆ ਵਾ।
ਉਹ ਪਾਣੀ ਤੇ ਮੈਂ ਹਜੇ ਪਾਉਣ ਹੀ ਲੱਗੀ ਸੀ ਤੇ ਫਿਰ ਮੈਂ ਹੋਰ ਪਾਤਾ, ਮੈਂ ਕਿਹਾ ਚੱਲ ਗਾਈਆਂ ਨੂੰ ਪਾਓਗੇ ਪਤਲਾ ਕਰਕੇ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਸਵੇਰੇ ਲੈ ਜਾਊਂਗਾ। ਚਲ ਆ ਅੰਦਰ ਚੱਲੀਏ ਤੂੰ।
ਪਾਇਓ ਫਿਰ ਚੇਤੇ ਨਾਲ।
ਕੋਈ ਗੱਲ ਨੀ, ਸਵੇਰੇ ਪਾ ਦਾਂਗੇ। ਸੰਦੀਪ, ਮੇਰੀ ਗੱਲ ਸੁਣ, ਅੱਜ ਕੀ ਬਣਾਇਆ ਵਾ?
ਹਜੇ ਤੇ ਮੈਂ ਸੋਚਣ ਹੀ ਡਈ ਆ ਕੀ ਬਣਾਵਾਂ ਅੱਜ, ਤੁਸੀਂ ਦੱਸ ਦਿਓ।
ਮੈਂ ਤੈਨੂੰ ਦੱਸਦਾ ਵਾਂ, ਮੈਂ ਨਾ ਆ YouTube ਤੇ ਨਾ ਰੈਸਪੀ ਵੇਖੀ ਆ ਆਲੂ ਮਟਰ ਦੀ, ਆਹ ਬਣਾ ਅੱਜ।
ਆਲੂ ਮਟਰ ਦੀ?
ਹਾਂ।
ਇਹ 'ਚ ਤੇ ਮਸਾਲੇ ਹੀ ਬੜੇ ਪਾਏ ਆ।
ਕੀ ਸੋਚਣ ਡੈ ਪਈ ਆ?
ਕੁਝ ਨਹੀਂ, ਮੈਂ ਇਹੀ ਸੋਚਣ ਡਈ ਸੀ ਕਿ ਮਸਾਲੇ ਹੈ ਨਹੀਂ ਆ ਤੇ ਕਿੱਦਾਂ ਬਣਾਉਂਗੀ ਮੈਂ?
ਕੋਈ ਗੱਲ ਨਹੀਂ, ਲੂਣ ਮਿਰਚ ਤਾਂ ਹੈਗਾ ਨਾ, ਜੋ ਹੈਗਾ ਨਾ ਉਹੀ ਪਾ ਕੇ ਬਣਾ।
ਲੂਣ ਮਿਰਚ ਤੇ ਹੈਗਾ ਵਾ, ਤੁਹਾਨੂੰ ਵੀ ਪਤਾ ਵਾ, ਮਸਾਲਿਆਂ ਤੋਂ ਬਗੈਰ ਸਬਜ਼ੀ ਨਹੀਂ ਬਣਨੀ। ਜਿੱਦਾਂ ਦੀ ਤੁਸੀਂ ਕਹਿਣ ਡੇ ਆ ਨਾ, ਕਿੰਨੇ ਮਸਾਲੇ ਪਾਉਣ ਡੇ ਵਿੱਚ ਉਹ।
ਸੰਦੀਪ, ਝੂਠ ਨਾ ਮਾਰ।
ਮੇਰੀ ਗੱਲ ਸੁਣ।
ਝੂਠ ਨਾ ਮਾਰ।
ਪਹਿਲਾਂ ਮੇਰੀ ਗੱਲ ਸੁਣ, ਇਹ ਉਦੋਂ ਸਬਜ਼ੀ ਲਿਆਂਦੀ ਸੀ, ਕਿੱਥੋਂ ਆਈ ਭਲਾ ਦੱਸ ਮੈਨੂੰ?
ਉਹ ਸਬਜ਼ੀ ਤੇ ਮੈਂ ਆਪ ਬਣਾਈ ਸੀ।
ਜੇ ਤੂੰ ਆਪ ਬਣਾਈ ਸੀ, ਹੁਣ ਕਿਉਂ ਨੀ ਆਪ ਬਣਦੀ?
ਤੁਹਾਨੂੰ ਮੈਂ ਦੱਸਣ ਤੇ ਡਈ ਆ, ਮਸਾਲੇ ਹੈ ਨਹੀਂ ਆ, ਮੈਂ ਕਿੱਦਾਂ
ਝੂਠ ਘੱਟ ਮਾਰ, ਮੈਨੂੰ ਸਾਰਾ ਪਤਾ ਲੱਗ ਗਿਆ ਵਾ। ਜਦੋਂ ਮੈਂ ਰਿਚਾਰਜ ਕਰਾਉਣ ਗਿਆ ਸੀ ਨਾ, ਮੈਂ ਤੇਰਾ ਫੋਨ ਵੇਖ ਲਿਆ ਸੀ। ਸਬਜ਼ੀ ਨਾ ਤੂੰ ਜ਼ੋਮੈਟੋ ਤੋਂ ਮੰਗਵਾਈ ਸੀ, ਮੈਨੂੰ ਸਾਰਾ ਪਤਾ ਲੱਗ ਗਿਆ ਵਾ।
ਕਿਹੜਾ ਮੈਸੇਜ ਤੁਸੀਂ ਵੇਖ ਲਿਆ? ਉਹ ਪਹਿਲਾਂ ਹੋਣਾ ਕਿਤੇ, ਉਹ ਤਾਂ ਤੁਹਾਨੂੰ ਤੇ ਪਤਾ ਵਾ।
ਮੈਂ ਸੰਦੀਪ ਝੂਠ ਨਾ ਮਾਰ, ਮੈਂ ਤਰੀਕ ਵੀ ਵੇਖ ਲਈ ਆ, ਸ਼ਦਾਈ ਨਾ ਬਣਾ ਮੈਨੂੰ।
ਉਹ ਤਾਂ ਤੁਹਾਨੂੰ ਵੀ ਪਤਾ ਵਾ ਕਿ ਮੰਮੀ ਦੇ ਹੁੰਦਿਆਂ ਹੀ ਮੰਗਾਈ ਸੀ।
ਸੰਦੀਪ, ਤੇਰੀਆਂ ਅੱਖਾਂ 'ਚ ਨਾ ਝੂਠ ਵਾ, ਝੂਠ ਕਿਉਂ ਬੋਲੀ ਜਾਣ ਡਈ?
ਮੈਂ ਝੂਠ ਕਿਉਂ
ਤੇ ਹੁਣ ਬਣਾ ਕੇ ਦੱਸ ਸਬਜ਼ੀ।
ਮੇਰੇ ਕੋਲ ਮਸਾਲੇ ਨਹੀਂ ਹੈਗੇ ਤੇ ਮੈਂ ਕਿੱਦਾਂ ਬਣਾ ਦਾਂ?
ਸਭ ਕੁਝ ਹੈਗਾ ਘਰ। ਝੂਠ ਮਾਰਨਾ ਬੰਦ ਕਰ।
ਸਾਰਾ ਸਮਾਨ ਵੇਖ ਲਓ।
ਮੈਨੂੰ ਪਤਾ ਲੱਗ ਗਿਆ, ਠੀਕ ਹੈ ਨਾ? ਸਬਜ਼ੀ ਬਣਾਈ ਤੂੰ, ਤੂੰ ਭੁੱਖੇ ਮਾਰਨਾ ਮੈਨੂੰ ਜੇ ਮੰਮੀ ਨਾ ਆਈ ਇੱਥੇ ਤੇ।
ਹਾਏ, ਮੈਂ ਤੇ ਆਪ ਹੀ ਫਸ ਗਈ ਫੋਨ ਦੇ ਕੇ। ਮੈਨੂੰ ਕੀ ਪਤਾ ਸੀ, ਮੈਂ ਤੇ ਇੰਨੀ ਗੱਲ ਸੋਚੀ ਨਹੀਂ ਕਿ ਇਹਨਾਂ ਨੇ ਮੈਸੇਜ ਵੇਖ ਲੈਣਾ ਵਾ। ਹੁਣ ਮੈਂ ਕੀ ਕਰਾਂ? ਏਦਾਂ ਕਰਦੀ ਆ, ਮਗਰ ਜਾਨੀ ਆ।
ਮੈਂ ਕੀ ਕਰਾਂ ਇਹਦਾ, ਇਹਨੂੰ ਕੱਖ ਨਹੀਂ ਪਤਾ ਲੱਗਦਾ, ਹਜੇ ਵੀ ਝੂਠ ਮਾਰੀ ਜਾਂਦੀ ਆ। ਪਤਾ ਵੀ ਲੱਗ ਗਿਆ ਮੈਨੂੰ ਸਾਰਾ ਵੀ ਇਹਨੇ ਗਲਤੀ ਕੀਤੀ ਆ ਤੇ ਮੰਨਦੀ ਫੇਰ ਨਹੀਂ ਆ। ਜੇ ਚਾਰ ਦਿਨ ਹੋਰ ਰਹਿ ਗਈ ਨਾ ਤੇ ਮੈਂ ਤੇ ਭੁੱਖੇ ਮਰ ਜਾਣਾ ਇੱਥੇ।
ਤੁਸੀਂ ਕਿਉਂ ਨਹੀਂ ਮੰਨਣ ਡੇ? ਸਬਜ਼ੀ ਮੈਂ ਹੀ ਆਪ ਬਣਾਈ ਸੀ।
ਉਹ ਸੰਦੀਪ, ਹਟ ਜਾ ਝੂਠ ਬੋਲਣੋਂ। ਆਹ ਕੀ ਆ?
ਮੈਂ ਝੂਠ ਕਿਉਂ ਬੋਲਣਾ?
ਆ ਤੇਰਾ ਫੋਨ ਹੀ ਆ ਨਾ? ਆ 26 ਤਰੀਕ ਦੇ ਮੈਸੇਜ ਲੱਭਦੇ ਆ।
ਤੁਹਾਨੂੰ ਵੀ ਪਤਾ, ਫਿਰ ਮੈਂ ਕੀ ਕਰਦੀ? ਮੈਨੂੰ ਨਹੀਂ ਬਣਾਉਣੀ ਆਉਂਦੀ।
ਨਹੀਂ ਬਣਾਉਣੀ ਆਉਂਦੀ ਤੇ ਝੂਠ ਕਿਉਂ ਬੋਲਣ ਡਈ ਆ?
ਮੈਂ ਬਥੇਰਾ ਸਿੱਖਿਆ ਸੀ ਪਰ ਨਹੀਂ ਮੇਰੇ ਮਨ 'ਚ ਪਈ। ਮੈਂ ਬਥੇਰੀ ਕੋਸ਼ਿਸ਼ ਕੀਤੀ ਸੀ ਸਿੱਖਣ ਦੀ, ਪਰ ਮੇਰੇ ਦਿਮਾਗ 'ਚ ਨਹੀਂ ਪਈ। ਕੀ ਕਰਾਂ ਮੈਂ?
ਜਦੋਂ ਮੰਮੀ ਕੰਮ ਕਰਦੇ ਹੁੰਦੇ ਸੀ, ਮੈਂ ਤੈਨੂੰ ਕਹਿੰਦਾ ਹੁੰਦਾ ਨਾ ਵੀ ਲਾਗੇ ਖਲੋ ਕੇ ਸਿੱਖ ਲਾ, ਉਦੋਂ ਅੱਗਿਓਂ ਬੋਲਦੀ ਹੁੰਦੀ ਸੀ।
ਕੋਈ ਗੱਲ ਨਹੀਂ, ਮੈਂ ਸਿੱਖ ਲੂੰਗੀ। ਤੁਹਾਨੂੰ ਮੈਂ ਭੁੱਖੇ ਤੇ ਨਹੀਂ ਨਾ ਰੱਖਿਆ।
ਜੇ ਭੁੱਖੇ ਨਹੀਂ ਨਾ ਰੱਖਿਆ ਤੇ ਘੱਟ ਵੀ ਨਹੀਂ ਕੀਤੀ। ਉਹ ਆਟਾ ਵੀ ਨਾ ਮੇਰਾ ਤੂੰ ਪਾਣੀ ਜ਼ਿਆਦਾ ਪਾਤਾ ਵਾ, ਤੈਨੂੰ ਪਤਾ ਨਹੀਂ ਲੱਗਾ।
ਮੈਨੂੰ ਨਹੀਂ ਗੁੰਨਣਾ ਆਉਣ ਡਿਆ ਸੀ ਤੇ ਮੈਂ ਤੇ ਚੋਰੀ ਸੁੱਟਣ ਚੱਲੀ ਸੀ।
ਤੇ ਉਦੋਂ YouTube ਤੋਂ ਸਿੱਖ ਲੈਂਦੀ ਆਟਾ ਕਿੱਦਾਂ ਗੁੰਨਣਾ ਮੈਂ। ਸੰਦੀਪ, ਮੇਰੀ ਸੁਣ ਗੱਲ, ਜਦੋਂ ਇਦਾਂ ਕਰਦੀ ਰਹੀ ਨਾ ਤੇ ਘਰ ਦਾ ਕੱਖ ਨਹੀਂ ਬਣਨਾ। ਜਿੱਦਾਂ ਆਰਡਰ ਕਰਕੇ ਚੀਜ਼ਾਂ ਮੰਗਾਈ ਗਈ ਨਾ, ਤੇ ਘਰ ਕਿੱਦਾਂ ਬਣਾਵਾਂਗੇ? ਤੈਨੂੰ ਅੱਗੇ ਪਤਾ ਵੀ ਹੈਗਾ ਵਾ, ਸਾਡਾ ਨਾ ਪੈਲੀ ਸਿਰੋਂ ਮਸਾਂ ਸਰਦਾ ਵਾ। ਤੂੰ ਇਦਾਂ ਦੇ ਕੰਮ ਕਰਨ ਡਈ ਆ ਨਾ, ਇਦਾਂ ਨਾ ਘਰ ਦਾ ਮੂੰਹ ਦੂਜੇ ਪਾਸੇ ਲੱਗ ਜਾਣਾ ਵਾ। ਆਪਣੇ ਗਵਾਂਢ ਹੀ ਵੇਖ ਲਾ, ਤੇਰੇ ਤੋਂ ਜ਼ਿਆਦਾ ਵੱਡੀ ਤੇ ਨਹੀਂ ਹੈਗੀ ਉਹ, ਸਾਰਾ ਕੰਮ ਲੈ ਕੇ ਤੁਰੀ ਅਗਲੀ।
ਚਲੋ ਕੋਈ ਗੱਲ ਨਹੀਂ, ਛੱਡ ਦੋ ਹੁਣ ਇਹ ਗੱਲ, ਗਲਤੀ ਹੋ ਗਈ ਫਿਰ ਕੀ ਆ? ਰੋਟੀ ਮੰਗਾ ਲਈ, ਫਿਰ ਕੀ ਇਹਦੇ ਵਿੱਚ?
ਰੋਟੀ ਮੰਗਾਉਣ ਦੀ ਗੱਲ ਨਹੀਂ ਆ, ਬਸ ਤੂੰ ਝੂਠ ਮਾਰਿਆ, ਮੈਨੂੰ ਇਹੋ ਚੰਗਾ ਨੀ ਲੱਗਾ। ਤੂੰ ਮੈਨੂੰ ਦੱਸ ਦਿੰਦੀ।
ਮੈਂ ਤਾਂ ਇਹੀ ਸੋਚਿਆ ਕਿ ਤੁਸੀਂ ਮੈਨੂੰ ਗੁੱਸੇ ਹੋਣਾ ਵਾ, ਮੈਂ ਤਾਂ ਕਰਕੇ ਚੋਰੀ ਮੰਗਾ ਲਈ।
ਚੋਰੀ ਮੰਗਾ ਲਈ, ਕਿੰਨੇ ਕੁ ਦਿਨ ਮੰਗਾਏਂਗੀ ਦੱਸ ਭਲਾ? ਤੇ ਮੰਮੀ 4 ਦਿਨ ਹੋਰ ਨਾ ਹੀ ਫਿਰ ਕੀ ਕਰੇਂਗੀ?
ਤਾਂ ਹੀ ਤੇ ਮੈਂ ਮੰਮੀ ਨੂੰ ਨੀ ਜਾਣ ਦੇਣ ਡਈ ਸੀ ਕਿ ਨਾ ਜਾਣਗੇ ਮੰਮੀ ਤੇ ਰੋਟੀ ਕਿੰਨੇ।
ਆ ਸਿੱਖਣਾ ਨਹੀਂ ਆ ਬਸ ਹਨਾ, ਮਾਤਾ ਦੇ ਸਿਰ ਤੇ ਨਾ ਸਾਰੀ ਉਮਰ ਬੈਠੀ ਨਾ ਰਹਿ। ਹੁਣ ਬਜ਼ੁਰਗ ਹੋਣ ਡਈ ਆ, ਸਾਰੀ ਉਮਰ ਉਹਨੇ ਕੰਮ ਕਰਨਾ ਵਾ।
ਕੋਈ ਗੱਲ ਨਹੀਂ, ਚਲੋ ਸਿੱਖ ਲੂੰਗੀ ਮੈਂ। ਹੁਣ ਮਾਫ ਕਰ ਦਿਓ ਮੈਨੂੰ, ਗਲਤੀ ਹੋ ਗਈ ਮੇਰੇ ਕੋਲੋਂ।
ਤੇ ਮੇਰੀ ਗੱਲ ਸੁਣ, ਹੁਣ ਰੋਟੀ ਕਿੱਦਾਂ ਖਾਣੀ ਆ? ਰਾਤ ਪੈ ਗਈ ਆ। ਵੇਖ ਲੈ ਆਪਣਾ ਕੰਮ ਕਰ, ਕੋਈ ਗੱਲ ਨਹੀਂ। ਇਦਾਂ ਕਰਦਾ ਵਾਂ, ਮਾਤਾ ਨੂੰ ਫੋਨ ਲਾਉਣਾ ਵਾਂ, ਉਹਨੂੰ ਕਹਿ ਵੀ ਚੁੱਪ ਕਰ ਇੱਥੇ ਆ ਜਾ, ਇਹਨੇ ਤੇ ਮੈਨੂੰ ਭੁੱਖੇ ਮਾਰ ਦੇਣਾ ਇਹਨੇ ਤੇ। ਮੰਮੀ ਨੂੰ ਫੋਨ ਲਾ ਹੀ ਲੈਣਾ। ਹੈਲੋ।
ਹੈਲੋ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਵਾ?
ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਆ ਆਪਣਾ ਵੀ।
ਕੀ ਕਰਨ ਡੇ?
ਕੁਛ ਨੀ, ਵਿਹਲੀ ਬਸ ਬੈਠੀ ਆ।
ਠੀਕ ਹੈ, ਤੇ ਆਉਣਾ ਨਹੀਂ ਆ?
ਵੇ ਆਉਣਾ ਵਾ, ਮੈਂ ਕਿਹੜੀ ਤੇ ਸੌਖੀ ਬੈਠੀ ਆ, ਮੈਂ ਕਿਹੜੀ ਆ ਹੀ ਜਾਣਾ ਵਾ।
ਠੀਕ ਹੈ, ਠੀਕ ਹੈ।
ਹੋਰ ਸੰਦੀਪ ਕੀ ਕਰਨ ਡਈ ਆ?
ਸੰਦੀਪ ਨੇ ਕੀ ਕਰਨਾ ਵਾ, ਕੋਈ ਨਹੀਂ, ਕੰਮ ਕਰਨ ਡੇ ਹੋਣੀ।
ਹਾਂ, ਰੋਟੀ ਪਾਣੀ ਪਕਾ ਲਿਆ?
ਰੋਟੀ ਪਾਣੀ ਕਿੱਥੋਂ ਖਾਣਾ ਮੰਮੀ, ਬਣਾਉਣਾ ਤੇ ਉਹਨੂੰ ਆਉਂਦਾ ਨਹੀਂ ਆ।
ਹੈਂ? ਹਾਏ ਤੇ ਬਿਲਕੁਲ ਨੀ ਉਹਨੂੰ ਬਣਾਉਣਾ ਆਉਂਦਾ ਕੋਈ, ਮਗਰੋਂ ਵੀ ਨੀ ਬਣਾਇਆ ਕੁਛ ਵੀ ਇਹਨੇ।
ਮੰਮੀ ਮਗਰੋਂ ਕੀ ਬਣਾਉਣਾ ਵਾ, ਬਾਹਰੋਂ ਰੋਟੀ ਮੰਗਵਾ ਲਈ ਉਹਨੇ, 2 ਦਿਨ ਖਵਾਤੀ ਆ ਤੇ ਅੱਜ ਪਤਾ ਨਹੀਂ ਲੱਗਣਾ ਬਣਾਉਣਾ ਕੀ ਆ।
ਹਾਂ, ਬਸ ਠੀਕ ਆ। ਬਸ ਠੀਕ ਆ, ਬਸ ਦਿਨ ਸਰ ਗਿਆ ਤੁਹਾਡਾ।
ਉਹ ਸਰਨਾ ਕੀ ਆ ਮੈਨੂੰ ਦੱਸੋ, ਹੁਣ ਲੈਣ ਆਵਾਂਗੇ ਸਵੇਰੇ ਆਵਾਂ ਲੈਣ?
ਚੱਲ ਸਵੇਰੇ ਆ ਜੀ ਲੈਣ, ਸਵੇਰੇ ਆ ਜਾਊਂਗੀ ਮੈਂ।
ਹਾਂ ਹੁਣ ਰਾਤ ਹਨੇਰਾ ਤੇ ਹੋ ਗਿਆ ਹੁਣ, ਕੋਈ ਗੱਲ ਨਹੀਂ ਸਵੇਰੇ ਆ ਜਾਊਂਗਾ ਮੈਂ ਇਸ ਵਕਤ, ਠੀਕ ਆ।
ਹੁਣ ਖਾਧੀ ਰੋਟੀ ਰਾਟੀ ਹੋਣੀ ਅਜੇ?
ਅਜੇ ਤੇ ਨਹੀਂ ਆ ਖਾਧੀ, ਵੇਖਦੇ ਹੁਣ ਕੀ ਕਰਦੀ ਭਲਾ।
ਹਾਏ ਹਾਏ।
ਤੁਸੀਂ ਨਾ ਸਵੇਰੇ ਇਸ ਵਕਤ 9 ਵਜੇ ਤਿਆਰ ਹੋ ਜਾ, ਮੈਂ ਆ ਜਾਊਂਗਾ, ਠੀਕ ਆ।
ਚੰਗਾ ਚੰਗਾ।
ਠੀਕ ਹੈ। ਲਿਆਉਣਾ ਹੀ ਪੈਣਾ ਜਾ ਕੇ ਮੰਮੀ ਨੂੰ, ਇਹਨਾਂ ਦੇ ਭੁੱਖੇ ਮਰ ਜਾਂਗੇ। ਇਹ ਤੇ ਆਹ ਵੇਖਣ ਡਈ ਆ ਵੀ ਕਿੱਧਰੋਂ ਰੋਟੀ ਆਏ ਤੇ ਮੈਨੂੰ ਮਿਲ ਜਾਣ ਮੈਂ ਖਾ ਲਾਂ। ਜਾ ਕੇ ਵੇਖਣਾ ਭਲਾ ਕੀ ਕਰਨ ਡਈ।